ਐਡਾ ਵੱਡਾ ਬੈੱਡ, ਨਾਲ ਗੱਦੇ, ਨਾਲ ਸੋਫਾ, ਅਲਮਾਰੀ, 1.25 ਲੱਖ ਦਾ ਹੋਣਾ ਘੱਟੋ ਘੱਟ ਉਹ। ਰਹਿਣ ਦੇ, ਤੂੰ ਆ ਜਾ।
ਨਾ ਵੀਰੇ, ਕੋਈ 1.25 ਲੱਖ ਰੁਪਏ ਦਾ ਨਹੀਂ, ਸਾਡੇ ਕੋਲ ਦੇ ਦਾਂਗੇ ਅਸੀਂ 70,000 ਰੁਪਏ ਦਾ ਸਮਾਨ।
ਮੈਂ ਕਿਉਂ ਝੂਠ ਬੋਲੀ ਜਾਂਦੇ ਹੋ ਜੀ?
ਤੁਸੀਂ ਫੋਨ ਹੀ ਦੱਸ ਦਿਓ, ਸਿੱਧੀ ਮੇਰੀ ਗੱਲ ਸੁਣਾ ਦਿਓ।
ਆ ਲਓ ਜੀ, ਕਰੋ ਜੀ ਮਾੜਾ ਗੱਲ।
ਆ ਵੀਰੇ, ਅਸੀਂ 70,000 ਚ ਦੇ ਦਾਂਗੇ ਸਾਰਾ ਸਮਾਨ ਤੁਹਾਨੂੰ।
ਕਿਹੜਾ ਕਿਹੜਾ ਜੀ?
ਵੱਡਾ ਬੈੱਡ ਦੇ ਦਾਂਗੇ, ਨਾਲ 9 ਫੁੱਟੀ ਬੈਕ ਵਾਲਾ, ਨਾਲ ਸਾਈਡ ਟੇਬਲ।
ਕਸਟਮਾਈਜ਼ ਕਰ ਦਿੰਦੇ ਆ?
ਕਸਟਮਾਈਜ਼ ਕਰਾ ਦੇ, ਨਾਲ ਵਧੀਆ 5 ਸਾਲ ਦੀ ਗਾਰੰਟੀ ਵਾਲੇ ਗੱਦੇ।
ਠੀਕ ਹੈ, ਤੇ ਆ ਜੀ?
ਨਾਲ 9 ਸੀਟਡ ਸੋਫਾ।
ਇੰਨਾ ਵਧੀਆ ਮੈਮ?
ਹਾਂਜੀ, ਤੁਸੀਂ ਇੱਧਰ ਵੀ ਦੇਖੋ ਵੀਰੇ, ਨਾਲ 6 ਬਾਈ 7 ਦੀ ਫੁੱਲੀ ਸਟੋਰੇਜ ਵਾਲੀ ਅਲਮਾਰੀ।
ਅਲਮਾਰੀ ਵੀ ਹੈ? ਆ ਲਓ ਜੀ।
ਇਹ ਤਾਂ ਛੱਡੋ, ਇਹ ਤਾਂ ਤੁਹਾਨੂੰ ਸਾਰਾ ਸਮਾਨ ਦਿੱਤਾ ਦਿੱਤਾ, ਨਾਲ ਆ ਟਾਲੀ ਦੀ ਚੇਅਰ ਵੀ ਤੁਹਾਨੂੰ ਬਿਲਕੁਲ ਫ੍ਰੀ ਦੇਵਾਂਗੇ ਐਜ਼ ਅ ਗਿਫਟ ਨਾਲ।
ਮੈਮ, ਇਹ ਵੀ ਮਤਲਬ ਕਿ ਬਹੁਤ ਮਹਿੰਗੀ ਹੋਣੀ।
ਹਾਂਜੀ ਵੀਰੇ, ਬਹੁਤ ਮਹਿੰਗੀ ਹੈ, ਪਰ ਸਾਡੇ ਵੱਲੋਂ 70,000 ਚ ਇਹ ਵੀ ਫ੍ਰੀ ਨਾਲ।
ਹੁਣ ਜੇ ਆਪਾਂ ਪਹੁੰਚੇ ਕਿੱਥੇ ਇਹ ਚੀਜ਼ ਘੈਂਟ ਦੀ ਲੈਣ ਵਾਸਤੇ ਜੀ?
ਇਹ ਚੀਜ਼ ਲੈਣ ਵਾਸਤੇ ਜੇ ਤੁਸੀਂ ਵੀ ਸਾਰੇ ਪੈਕੇਜ ਦਾ ਫਾਇਦਾ ਉਠਾਉਣਾ ਹੈ ਤਾਂ good life furniture house, Bhagu road, 8 number ਗਲੀ ਦੇ ਬਿਲਕੁਲ ਸਾਹਮਣੇ, ਬਠਿੰਡਾ।
ਤੇ ਬਾਕੀ ਆਪਾਂ ਬੁੱਕ ਕਰਵਾ ਸਕਦੇ ਹਾਂ 1000 ਰੁਪਏ ਦੇ ਕੇ?
ਹਾਂਜੀ, 1000 ਰੁਪਏ ਦੇ ਕੇ ਤੁਸੀਂ ਬੁੱਕ ਕਰਵਾ ਸਕਦੇ ਹੋ। ਬਾਕੀ ਇੱਕ ਗੱਲ ਹੋਰ, ਤੁਸੀਂ ਇਸ ਨੂੰ ਆਪਣੇ ਤਰੀਕੇ ਨਾਲ ਕਸਟਮਾਈਜ਼ ਵੀ ਕਰਵਾ ਸਕਦੇ ਹੋ। ਸਾਡੇ ਕੋਲ 100 ਤੋਂ ਪਲੱਸ ਕਲਰ ਨੇ, ਬੈੱਡ, ਅਲਮਾਰੀ ਜਾਂ ਸੋਫਾ ਵਗੈਰਾ, ਤੁਹਾਨੂੰ ਜੋ ਵੀ ਕਲਰ ਪਸੰਦ ਹੈ, ਤੁਹਾਡੇ ਕੋਈ ਰੂਮ ਦਾ, ਘਰ ਦਾ ਕਲਰ ਹੈ, ਉਦਾਂ ਹੀ ਅਸੀਂ ਤੁਹਾਨੂੰ ਕਸਟਮਾਈਜ਼ ਕਰਕੇ ਦਵਾਂਗੇ।
ਬਾਕੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।